ਜੈ ਭੀਮ ਸਾਥੀਓ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਇੱਕ ਦੁੱਖ ਭਰੀ ਖਬਰ ਸਾਂਝੀ ਕਰ ਰਿਹਾ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਾਥੀ, ਸੱਚੇ ਸਿਪਾਹੀ ਸ਼੍ਰੀ ਕੇ ਸੀ ਸੁਲੇਖ, ਸ਼੍ਰੀ ਕਰਤਾਰ ਚੰਦ ਸੁਲੇਖ ਜੀ ਨਹੀਂ ਰਹੇ। ਉਹ ਚੰਡੀਗੜ੍ਹ ਰਹਿੰਦੇ ਸਨ। ਸ਼੍ਰੀ ਕੇ ਸੀ ਸੁਲੇਖ ਜੀ, ਜੋ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਦੇ ਇੱਕ ਸਮਰਪਿਤ ਸਿਪਾਹੀ ਅਤੇ ਪ੍ਰਸਿੱਧ ਅੰਬੇਡਕਰਵਾਦੀ ਲੇਖਕ ਸਨ, ਦੇ ਜੀਵਨ ਅਤੇ ਯੋਗਦਾਨ ਦੀ ਰੂਪਰੇਖਾ ਪੇਸ਼ ਕਰਦੇ ਹਨ। ਰਾਜੇਸ਼ ਪਬਿਆਣਾ ਦੁਆਰਾ ਲਿਖੇ ਗਏ ਇੱਕ ਲੇਖ ਦੇ ਅੰਸ਼ ਕੇ ਸੀ ਸੁਲੇਖ ਦੇ ਜਨਮ, ਸਿੱਖਿਆ ਅਤੇ ਅੰਬੇਡਕਰਵਾਦ ਦੀ ਵਿਚਾਰਧਾਰਾ ਨੂੰ ਮਜ਼ਬੂਤੀ ਦੇਣ ਵਿੱਚ ਉਹਨਾਂ ਦੇ ਇਤਿਹਾਸਕ ਯੋਗਦਾਨ ਬਾਰੇ ਜਾਣਕਾਰੀ ਦਿੰਦੇ ਹਨ। ਸਰੋਤ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਨੇ ਉੱਨੀ ਸੌ ਛਿਆਲੀ ਵਿੱਚ ਡਾਕਟਰ ਅੰਬੇਡਕਰ ਦੀ ਪੁਸਤਕ ਮਹਾਤਮਾ ਗਾਂਧੀ ਅਤੇ ਅਛੂਤਾਂ ਦੀ ਆਜ਼ਾਦੀ ਦਾ ਉਰਦੂ ਵਿੱਚ ਅਨੁਵਾਦ ਕਰਨ ਲਈ ਖੁਦ ਅੰਬੇਡਕਰ ਤੋਂ ਪ੍ਰਵਾਨਗੀ ਲਈ ਸੀ ਅਤੇ ਉੱਨੀ ਸੌ ਅਠਤਾਲੀ ਵਿੱਚ ਉਰਦੂ ਹਫ਼ਤਾਵਾਰੀ ਅਖਬਾਰ ਉਜਾਲਾ ਦੀ ਸ਼ੁਰੂਆਤ ਕੀਤੀ ਸੀ। ਇਸ ਵਿੱਚ ਕੇ ਸੀ ਸੁਲੇਖ ਦੀਆਂ ਕਈ ਰਚਨਾਵਾਂ ਦੀ ਸੂਚੀ ਵੀ ਦਿੱਤੀ ਗਈ ਹੈ, ਜੋ ਬੁੱਧ, ਗੁਰੂ ਰਵਿਦਾਸ ਜੀ ਅਤੇ ਅੰਬੇਡਕਰਵਾਦ ਦੇ ਇਨਕਲਾਬੀ ਮਿਸ਼ਨ ਤੇ ਕੇਂਦਰਿਤ ਹਨ। ਇੰਜੀਨੀਅਰ Hardip Singh Chumber ਅਤੇ ਸਰਦਾਰ ਫਤਿਹਜੰਗ ਸਿੰਘ ਦੁਆਰਾ ਸਾਂਝੀ ਕੀਤੀ ਗਈ ਇੱਕ ਖਬਰ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਨੜਿੰਨਵੇਂ ਸਾਲ ਦੀ ਉਮਰ ਵਿੱਚ ਉਹਨਾਂ ਦੇ ਦੇਹਾਂਤ ਦੀ ਸੂਚਨਾ ਦਿੰਦੀ ਹੈ, ਜਿਸ ਵਿੱਚ ਉਹਨਾਂ ਨੂੰ ਬਾਬਾ ਸਾਹਿਬ ਦੇ ਸਾਥੀ ਅਤੇ ਸੱਚੇ ਅੰਬੇਡਕਰਵਾਦੀ ਆਗੂ ਵਜੋਂ ਯਾਦ ਕੀਤਾ ਗਿਆ ਹੈ। ਆਓ ਸੁਣਦੇ ਹਾਂ ਖਾਸ ਚਰਚਾ।
ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਖਾਸ ਸ਼ਖਸੀਅਤ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਪੰਜਾਬ ਵਿੱਚ ਅੰਬੇਡਕਰੀ ਲਹਿਰ ਨੂੰ ਸਮਰਪਿਤ ਕਰ ਦਿੱਤੀ, ਸ਼੍ਰੀ ਕਰਤਾਰ ਚੰਦ ਸੁਲੇਖ। ਅਸੀਂ ਸਾਰੇ ਉਹਨਾਂ ਨੂੰ ਕੇ ਸੀ ਸੁਲੇਖ ਦੇ ਨਾਂ ਨਾਲ ਜਾਣਦੇ ਹਾਂ।
ਹਾਂਜੀ, ਬਿਲਕੁਲ, ਇੱਕ ਬਹੁਤ ਹੀ ਸਤਿਕਾਰਤ ਨਾਂ।
ਸਾਡੇ ਕੋਲ ਨਾ ਰਾਜੇਸ਼ ਭਬਿਆਣਾ ਜੀ ਦਾ ਲਿਖਿਆ ਇੱਕ ਲੇਖ ਹੈ ਤੇ ਨਾਲ ਹੀ ਇੰਜੀਨੀਅਰ Hardip Singh Chumber ਤੇ ਫਤਿਹਜੰਗ ਸਿੰਘ ਜੀ ਵੱਲੋਂ ਵੀ ਕਾਫੀ ਜਾਣਕਾਰੀ ਮਿਲੀ ਹੈ।
ਹਾਂਜੀ।
ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕਿ ਸਿਰਫ ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਨਾ ਦੱਸੀਏ, ਸਗੋਂ ਸਮਝੀਏ ਕਿ ਉਹਨਾਂ ਦਾ ਕੰਮ ਕਿੰਨਾ ਅਹਿਮ ਸੀ। ਖਾਸ ਕਰਕੇ ਡਾਕਟਰ ਅੰਬੇਡਕਰ ਜੀ ਨਾਲ ਉਹਨਾਂ ਦਾ ਜਿਹੜਾ ਸਿੱਧਾ ਰਾਬਤਾ ਸੀ, ਉਹ ਬਹੁਤ ਖਾਸ ਸੀ।
ਬਿਲਕੁਲ, ਉਹ ਗੱਲ ਬਹੁਤ ਮਾਇਨੇ ਰੱਖਦੀ ਹੈ।
ਤੇ ਸ਼ੁਰੂਆਤ ਇੱਕ ਹੈਰਾਨ ਕਰਨ ਵਾਲੀ ਗੱਲ ਤੋਂ ਕਰਦੇ ਹਾਂ। ਸੋਚੋ, ਸਿਰਫ ਉੱਨੀ ਸਾਲ ਦੀ ਉਮਰ, ਇੱਕ ਨੌਜਵਾਨ ਨੂੰ ਖੁਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਆਪਣੀ ਇੱਕ ਕਿਤਾਬ ਦਾ ਉਰਦੂ ਚ ਅਨੁਵਾਦ ਕਰਨ ਦੀ ਇਜਾਜ਼ਤ ਦੇ ਰਹੇ ਨੇ।
ਹਾਂ, ਇਹ ਤਾਂ ਕਮਾਲ ਦੀ ਗੱਲ ਹੈ। ਉੱਨੀ ਸਾਲ ਦੀ ਉਮਰ 'ਚ ਇੰਨਾ ਵੱਡਾ ਕੰਮ, ਤੇ ਉਹ ਵੀ ਬਾਬਾ ਸਾਹਿਬ ਦੀ ਮਨਜ਼ੂਰੀ ਨਾਲ।
ਹਾਂਜੀ, ਤੇ ਇਹ ਕਿਵੇਂ ਹੋਇਆ? ਇਸ ਸਫ਼ਰ ਨੂੰ ਆਪਾਂ ਸ਼ੁਰੂ ਤੋਂ ਦੇਖਦੇ ਹਾਂ। ਸ਼੍ਰੀ ਕੇ ਸੀ ਸੁਲੇਖ ਦਾ ਜਨਮ ਹੋਇਆ ਵੀਹ ਜੁਲਾਈ ਉੱਨੀ ਸੌ ਸਤਾਈ ਨੂੰ ਬੰਗਾ 'ਚ, ਜੋ ਉਦੋਂ ਜ਼ਿਲ੍ਹਾ ਨਵਾਂ ਸ਼ਹਿਰ ਹੁੰਦਾ ਸੀ, ਹੁਣ ਸ਼ਹੀਦ ਭਗਤ ਸਿੰਘ ਨਗਰ।
ਹੂੰ
ਮਾਤਾ ਜੀ ਦਾ ਨਾਂ ਦਾਨੀ ਜੀ ਤੇ ਪਿਤਾ ਜੀ ਸ਼੍ਰੀ ਬੀਰੂ ਰਾਮ ਜੀ। ਦੱਸਿਆ ਜਾਂਦਾ ਕਿ ਪਿਤਾ ਜੀ ਕਵਿਤਾ ਲਿਖਦੇ ਸੀ।
ਅੱਛਾ, ਤਾਂ ਮਤਲਬ ਘਰ 'ਚ ਹੀ ਮਾਹੌਲ ਸੀ ਲਿਖਣ ਪੜ੍ਹਨ ਦਾ।
ਹਾਂਜੀ, ਬਿਲਕੁਲ। ਤੇ ਸ਼੍ਰੀ ਸੁਲੇਖ ਨੇ ਪੰਜਾਬੀ ਵੀ ਆਪਣੇ ਪਿਤਾ ਜੀ ਤੋਂ ਹੀ ਸਿੱਖੀ।
ਇੱਕ ਹੋਰ ਗੱਲ ਪਤਾ ਲੱਗੀ ਕਿ ਚੌਥੀ ਜਮਾਤ 'ਚ ਵਜ਼ੀਫੇ ਦਾ ਇਮਤਿਹਾਨ ਪਾਸ ਕੀਤਾ ਸੀ, ਪਰ ਵਜ਼ੀਫਾ ਮਿਲਿਆ ਨਹੀਂ ਸੀ।
ਅੱਛਾ, ਸ਼ਾਇਦ ਉਸ ਵੇਲੇ ਦੇ ਹਾਲਾਤ ਹੀ ਇਹੋ ਜਿਹੇ ਹੋਣਗੇ, ਆਰਥਿਕ ਤੰਗੀ ਵਗੈਰਾ।
ਹੋ ਸਕਦਾ ਹੈ। ਤੇ ਫਿਰ ਨੌਵੀਂ ਜਮਾਤ 'ਚ ਪਿਤਾ ਜੀ ਦਾ ਦੇਹਾਂਤ ਹੋ ਗਿਆ। ਪਰਿਵਾਰ ਲਈ ਬਹੁਤ ਔਖਾ ਸਮਾਂ ਹੋਵੇਗਾ।
ਹਾਂਜੀ, ਯਕੀਨਨ।
ਪਰ ਦੇਖੋ, ਇੰਨੀ ਮੁਸ਼ਕਿਲ ਦੇ ਬਾਵਜੂਦ ਦਸਵੀਂ ਜਮਾਤ 'ਚ ਦੂਜਾ ਸਥਾਨ ਹਾਸਲ ਕੀਤਾ ਉਹਨਾਂ ਨੇ।
ਵਾਹ, ਇਹ ਉਹਨਾਂ ਦੀ ਲਗਨ ਤੇ ਮਿਹਨਤ ਦੱਸਦਾ ਹੈ। ਆ ਜਿਹੜੀਆਂ ਸ਼ੁਰੂਆਤੀ ਗੱਲਾਂ ਨੇ ਨਾ, ਇਹ ਸਿਰਫ ਤਰੀਕਾਂ ਜਾਂ ਨਾਂ ਨਹੀਂ, ਇਹ ਉਹਨਾਂ ਦੀ ਸ਼ਖਸੀਅਤ ਦੀ ਨੀਂਹ ਦੱਸਦੀਆਂ ਨੇ। ਜਿਵੇਂ ਪਿਤਾ ਜੀ ਦਾ ਕਵਿਤਾ ਲਿਖਣਾ, ਇਹ ਦੱਸਦਾ ਹੈ ਕਿ ਸ਼ਬਦਾਂ ਦੀ ਤਾਕਤ ਉਹ ਤਾਂ ਖੂਨ 'ਚ ਹੀ ਸੀ।
ਹੂੰ
ਤੇ ਵਜ਼ੀਫਾ ਨਾ ਮਿਲਣਾ, ਪਿਤਾ ਦੀ ਮੌਤ, ਫਿਰ ਵੀ ਪੜ੍ਹਾਈ 'ਚ ਅੱਗੇ ਰਹਿਣਾ, ਇਹ ਉਹਨਾਂ ਦੇ ਅੰਦਰਲੇ ਸੰਘਰਸ਼ ਤੇ ਹਿੰਮਤ ਦੀ ਨਿਸ਼ਾਨੀ ਹੈ। ਇੱਕ ਗੱਲ ਹੋਰ ਵੀ ਪਤਾ ਲੱਗਦੀ ਹੈ ਕਿ ਇੱਕ ਭਰਾ ਫੌਜ ਭਰਤੀ ਹੋਏ ਤਾਂ ਘਰ ਦੇ ਹਾਲਾਤ ਕੁਝ ਸੁਧਰੇ।
ਅੱਛਾ।
ਇਹ ਉਸ ਜ਼ਮਾਨੇ ਦੀ ਆਮ ਕਹਾਣੀ ਸੀ ਪੰਜਾਬ ਦੇ ਪਿੰਡਾਂ 'ਚ। ਫੌਜ ਦੀ ਨੌਕਰੀ ਬਹੁਤ ਵੱਡਾ ਸਹਾਰਾ ਹੁੰਦਾ ਸੀ।
ਬਿਲਕੁਲ ਸਹੀ। ਤੇ ਇਹੀ ਹਿੰਮਤ ਉਹਨਾਂ ਨੂੰ ਸਕੂਲ ਦੇ ਦਿਨਾਂ 'ਚ ਹੀ ਸਮਾਜਿਕ ਕੰਮਾਂ ਵੱਲ ਲੈ ਗਈ। ਉਹਨਾਂ ਦਾ ਸੰਪਰਕ ਹੋਇਆ ਆਦਿ ਧਰਮ ਲਹਿਰ ਨਾਲ। ਇਹ ਆਦਿ ਧਰਮ ਲਹਿਰ ਬਾਰੇ ਥੋੜਾ ਦੱਸ ਸਕਦੇ ਹੋ? ਉਸ ਵੇਲੇ ਕੀ ਸੀ ਇਹ?
ਹਾਂਜੀ, ਜ਼ਰੂਰ। ਆਦਿ ਧਰਮ ਲਹਿਰ ਨਾ, ਇਹ ਉੱਨੀ ਸੌ ਵੀਹ ਦੇ ਦਹਾਕੇ 'ਚ ਪੰਜਾਬ 'ਚ ਸ਼ੁਰੂ ਹੋਈ ਸੀ। ਬਾਬੂ ਮੰਗੂ ਰਾਮ ਮੁਗੋਵਾਲੀਆ ਜੀ ਇਸ ਦੇ ਮੁਖੀ ਸਨ।
ਅੱਛਾ।
ਤੋਂ ਵੱਖਰੀ ਇੱਕ ਆਪਣੀ ਸਵੈਮਾਣ ਵਾਲੀ ਪਹਿਚਾਨ ਦੇਣੀ।
ਹੂੰ
ਇਹ ਲਹਿਰ ਸਤਿਗੁਰੂ ਰਵਿਦਾਸ ਜੀ ਨੂੰ ਆਪਣਾ ਗੁਰੂ ਮੰਨਦੀ ਸੀ ਤੇ ਬਰਾਬਰੀ ਤੇ ਜ਼ੋਰ ਦਿੰਦੀ ਸੀ।
ਹੂੰ
ਉੱਨੀ ਸੌ ਇਕਤਾਲੀ ਦੀ ਮਰਦਮਸ਼ੁਮਾਰੀ 'ਚ ਆਦਿ ਧਰਮੀ ਵਜੋਂ ਵੱਖਰਾ ਦਰਜ ਹੋਣਾ ਇਹਨਾਂ ਦੀ ਵੱਡੀ ਕਾਮਯਾਬੀ ਸੀ। ਇਸ ਨੇ ਨਾ ਪੰਜਾਬ ਦੇ ਦਲਿਤ ਸਮਾਜ 'ਚ ਇੱਕ ਨਵੀਂ ਜਾਗ੍ਰਿਤੀ ਲਿਆਂਦੀ ਸੀ।
ਤੇ ਇਸੇ ਜਾਗ੍ਰਿਤੀ ਕਰਕੇ ਸ਼੍ਰੀ ਸੁਲੇਖ ਨੇ, ਉਦੋਂ ਸ਼ਾਇਦ ਚੌਦਾਂ ਪੰਦਰਾਂ ਸਾਲ ਦੇ ਹੋਣਗੇ, ਉੱਨੀ ਸੌ ਇਕਤਾਲੀ ਬਿਆਲੀ ਦੇ ਕਰੀਬ, ਆਪਣੇ ਦੋਸਤਾਂ ਨਾਲ ਮਿਲ ਕੇ ਆਦਿ ਧਰਮ ਰਵਿਦਾਸ ਬਾਲ ਸਭਾ ਬਣਾਈ।
ਹਾਂ, ਦੇਖੋ, ਇੰਨੀ ਛੋਟੀ ਉਮਰ 'ਚ ਸੰਗਠਨ ਬਣਾਉਣਾ।
ਹਾਂਜੀ, ਤੇ ਕੰਮ ਸੀ ਸਤਿਗੁਰੂ ਰਵਿਦਾਸ ਜੀ ਦੀ ਬਾਣੀ ਦਾ ਪ੍ਰਚਾਰ ਕਰਨਾ। ਇੱਕ ਛੋਟਾ ਜਿਹਾ ਕਿੱਸਾ ਵੀ ਹੈ ਕਿ ਕਿਸੇ ਜਲਸੇ 'ਚ ਸੇਠ ਕ੍ਰਿਸ਼ਨ ਦਾਸ ਨੇ ਇਹਨਾਂ ਬੱਚਿਆਂ ਤੋਂ ਖੁਸ਼ ਹੋ ਕੇ ਇੱਕ ਰੁਪਿਆ ਇਨਾਮ ਦਿੱਤਾ ਸੀ ਸਭਾ ਨੂੰ।
ਅੱਛਾ, ਭਾਵੇਂ ਇੱਕ ਰੁਪਿਆ ਅੱਜ ਕੁਝ ਨਾ ਲੱਗੇ, ਪਰ ਉਦੋਂ ਤਾਂ ਇਹ ਬਹੁਤ ਵੱਡੀ ਹੌਸਲਾ ਅਫਜ਼ਾਈ ਹੋਵੇਗੀ।
ਬਿਲਕੁਲ।
ਤੇ ਇਹ ਬਾਲ ਸਭਾ ਵਾਲੀ ਗੱਲ ਸਿਰਫ ਕੋਈ ਖੇਡ ਨਹੀਂ ਸੀ, ਇਹ ਸ਼੍ਰੀ ਸੁਲੇਖ ਦੀ ਲੀਡਰਸ਼ਿਪ ਦਾ ਪਹਿਲਾ ਸਬੂਤ ਸੀ। ਉਹ ਸਿਰਫ ਸੁਣਨ ਵਾਲੇ ਨਹੀਂ, ਕਰਨ ਵਾਲੇ ਸਨ। ਲੋਕਾਂ ਨੂੰ ਜੋੜਨਾ, ਗੱਲ ਕਰਨੀ, ਇਹ ਸਭ ਉਦੋਂ ਤੋਂ ਹੀ ਸ਼ੁਰੂ ਹੋ ਗਿਆ ਸੀ।
ਹੂੰ
ਤੇ ਸਤਿਗੁਰੂ ਰਵਿਦਾਸ ਜੀ ਦੀ ਬਾਣੀ ਦਾ ਪ੍ਰਚਾਰ, ਇਹ ਉਹਨਾਂ ਦੀ ਆਪਣੀ ਵਿਰਾਸਤ ਨਾਲ ਜੁੜਤ ਨੂੰ ਦਰਸਾਉਂਦਾ ਹੈ। ਇਹੀ ਤਜਰਬੇ ਅੱਗੇ ਜਾ ਕੇ ਉਹਨਾਂ ਦੀ ਪੂਰੀ ਜ਼ਿੰਦਗੀ ਦੇ ਕੰਮ ਦੀ ਨੀਂਹ ਬਣੇ।
ਫਿਰ ਦਸਵੀਂ ਤੋਂ ਬਾਅਦ ਉਹ ਜਲੰਧਰ ਆ ਗਏ, ਦੁਆਬਾ ਕਾਲਜ 'ਚ ਦਾਖਲਾ ਲਿਆ ਤੇ ਵਜ਼ੀਫਾ ਵੀ ਮਿਲਿਆ। ਇੱਥੇ ਹੀ ਉਹਨਾਂ ਨੇ ਆਪਣੇ ਨਾਂ ਨਾਲ ਸੁਲੇਖ ਲਾਉਣਾ ਸ਼ੁਰੂ ਕੀਤਾ।
ਸੁਲੇਖ ਯਾਨੀ ਸੋਹਣਾ ਲਿਖਣ ਵਾਲਾ, ਨਾਂ ਵੀ ਦੇਖੋ ਕਿੰਨਾ ਢੁਕਵਾਂ ਚੁਣਿਆ।
ਹਾਂਜੀ, ਤੇ ਫਿਰ ਆਇਆ ਉਹ ਸਾਲ ਉੱਨੀ ਸੌ ਛਿਆਲੀ, ਉਮਰ ਉੱਨੀ ਸਾਲ।
ਤੇ ਸਿੱਧੀ ਚਿੱਠੀ ਆਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਵੱਲੋਂ।
ਕਮਾਲ ਹੈ।
ਬਾਬਾ ਸਾਹਿਬ ਨੇ ਕਿਹਾ ਕਿ ਤੁਸੀਂ ਮੇਰੀ ਕਿਤਾਬ Gandhi and the Emancipation of the Untouchables ਦਾ ਉਰਦੂ 'ਚ ਅਨੁਵਾਦ ਕਰਕੇ ਛਾਪ ਸਕਦੇ ਹੋ। ਇਹ ਕਿਵੇਂ ਹੋਇਆ ਹੋਣਾ? ਮਤਲਬ ਬਾਬਾ ਸਾਹਿਬ ਨੂੰ ਕਿਵੇਂ ਪਤਾ ਲੱਗਾ ਇੰਨੇ ਨੌਜਵਾਨ ਸੁਲੇਖ ਬਾਰੇ?
ਦੇਖੋ, ਪੱਕਾ ਤਾਂ ਸਰੋਤਾਂ 'ਚ ਨਹੀਂ ਮਿਲਦਾ ਕਿ ਸਿੱਧਾ ਸੰਪਰਕ ਕਿਵੇਂ ਬਣਿਆ, ਪਰ ਅੰਦਾਜ਼ਾ ਲਾ ਸਕਦੇ ਹਾਂ। ਸ਼੍ਰੀ ਸੁਲੇਖ ਉਦੋਂ ਤੱਕ ਆਦਿ ਧਰਮ ਲਹਿਰ 'ਚ ਕਾਫੀ ਸਰਗਰਮ ਹੋ ਚੁੱਕੇ ਸੀ।
ਹੂੰ
ਹੋ ਸਕਦਾ ਹੈ ਪੰਜਾਬ ਦੇ ਹੋਰ ਅੰਬੇਡਕਰੀ ਆਗੂਆਂ ਨੇ ਉਹਨਾਂ ਦੀ ਕਾਬਲੀਅਤ ਬਾਰੇ, ਖਾਸ ਕਰਕੇ ਉਰਦੂ ਭਾਸ਼ਾ ਤੇ ਪਕੜ ਬਾਰੇ ਬਾਬਾ ਸਾਹਿਬ ਨੂੰ ਦੱਸਿਆ ਹੋਵੇ, ਕਿਉਂਕਿ ਉਰਦੂ ਉਸ ਵੇਲੇ ਪੰਜਾਬ 'ਚ ਬਹੁਤ ਚੱਲਦੀ ਸੀ।
ਹਾਂ, ਇਹ ਹੋ ਸਕਦਾ।
ਜਾਂ ਸ਼ਾਇਦ ਸੁਲੇਖ ਜੀ ਨੇ ਖੁਦ ਹੀ ਬਾਬਾ ਸਾਹਿਬ ਨੂੰ ਲਿਖਿਆ ਹੋਵੇ। ਪਰ ਅਸਲ ਗੱਲ ਹੈ ਬਾਬਾ ਸਾਹਿਬ ਦਾ ਭਰੋਸਾ। ਇੱਕ ਉੱਨੀ ਸਾਲ ਦੇ ਮੁੰਡੇ ਤੇ ਇੰਨਾ ਵੱਡਾ ਭਰੋਸਾ ਕਰਨਾ, ਉਹ ਵੀ ਆਪਣੀ ਐਨੀ ਅਹਿਮ ਕਿਤਾਬ ਲਈ, ਇਹ ਸੁਲੇਖ ਜੀ ਦੀ ਕਾਬਲੀਅਤ ਤੇ ਬਾਬਾ ਸਾਹਿਬ ਦੀ ਨਿਗਾਹ ਦੋਵਾਂ ਨੂੰ ਦਰਸਾਉਂਦਾ ਹੈ।
ਬਿਲਕੁਲ, ਇਸ ਘਟਨਾ ਨੇ ਤਾਂ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਹੋਣੀ ਹੈ। ਤੇ ਫਿਰ ਦੇਖੋ, ਸਿਰਫ ਦੋ ਸਾਲ ਬਾਅਦ ਉੱਨੀ ਸੌ ਅਠਤਾਲੀ 'ਚ, ਉਮਰ ਮਸਾਂ ਇੱਕੀ ਸਾਲ, ਉਹਨਾਂ ਨੇ ਉਰਦੂ 'ਚ ਹਫ਼ਤਾਵਾਰੀ ਅਖਬਾਰ ਸ਼ੁਰੂ ਕਰਤਾ, ਉਜਾਲਾ।
ਹਾਂਜੀ, ਇਹ ਉਸ ਸਮੇਂ ਲਈ ਬਹੁਤ ਵੱਡੀ ਹਿੰਮਤ ਵਾਲਾ ਕੰਮ ਸੀ। ਉੱਨੀ ਸੌ ਅਠਤਾਲੀ ਦਾ ਸਾਲ, ਦੇਸ਼ ਹਾਲੇ ਨਵਾਂ-ਨਵਾਂ ਵੰਡਿਆ ਸੀ, ਮਾਹੌਲ ਵੀ ਠੀਕ ਨਹੀਂ ਸੀ, ਪੈਸੇ ਦੀ ਕਮੀ ਤੇ ਇੱਕ ਅਖਬਾਰ ਕੱਢਣਾ।
ਸੋਚਿਆ ਵੀ ਨਹੀਂ ਜਾ ਸਕਦਾ।
ਪਰ ਇਸ ਦੀ ਅਹਿਮੀਅਤ ਹੋਰ ਵੱਧ ਜਾਂਦੀ ਹੈ ਜਦੋਂ ਪਤਾ ਲੱਗਦਾ ਹੈ ਕਿ ਖੁਦ ਬਾਬਾ ਸਾਹਿਬ ਨੇ ਇਸ ਦੀ ਹਿਮਾਇਤ ਕੀਤੀ। ਬਾਰਾਂ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਬਾਬਾ ਸਾਹਿਬ ਨੇ ਉਜਾਲਾ ਲਈ ਇੱਕ ਸੁਨੇਹਾ ਭੇਜਿਆ।
ਅੱਛਾ, ਕੀ ਲਿਖਿਆ ਸੀ ਉਸ ਸੁਨੇਹੇ 'ਚ?
ਉਹਨਾਂ ਨੇ ਸਾਫ਼ ਲਿਖਿਆ ਸੀ ਕਿ ਪੂਰੇ ਭਾਰਤ 'ਚ ਅਛੂਤਾਂ ਤੇ ਜਿਹੜੇ ਜ਼ੁਲਮ ਹੁੰਦੇ ਨੇ, ਉਹਨਾਂ ਦਾ ਵੱਡਾ ਕਾਰਨ ਇਹ ਹੈ ਕਿ ਸਾਡਾ ਆਪਣਾ ਕੋਈ ਅਖਬਾਰ ਨਹੀਂ ਹੈ, ਕੋਈ ਸਾਡੀ ਗੱਲ, ਸਾਡੇ ਦੁੱਖ ਦੱਸਣ ਵਾਲਾ ਨਹੀਂ। ਉਹਨਾਂ ਨੇ ਕਿਹਾ ਕਿ ਉਜਾਲਾ ਵਰਗੇ ਅਖਬਾਰ ਕੱਢਣਾ ਸਮੇਂ ਦੀ ਬਹੁਤ ਵੱਡੀ ਲੋੜ ਹੈ ਤੇ ਸ਼ੁਭ ਕਾਮਨਾਵਾਂ ਦਿੱਤੀਆਂ।
ਵਾਹ, ਇਹ ਤਾਂ ਸਿੱਧੀ ਬਾਬਾ ਸਾਹਿਬ ਵੱਲੋਂ ਇੱਕ ਮੋਹਰ ਸੀ ਇੱਕ ਤਰ੍ਹਾਂ ਨਾਲ। ਇਸ ਨੇ ਤਾਂ ਉਜਾਲਾ ਨੂੰ ਹੋਰ ਵੀ ਅਹਿਮੀਅਤ ਦੇ ਦਿੱਤੀ ਹੋਣੀ ਹੈ।
ਬਿਲਕੁਲ। ਹਾਲਾਂਕਿ ਇਹ ਪਤਾ ਨਹੀਂ ਲੱਗਦਾ ਕਿ ਉਜਾਲਾ ਕਿੰਨਾ ਚਿਰ ਚੱਲਿਆ ਜਾਂ ਕਿੰਨਾ ਅਸਰ ਹੋਇਆ। ਅਕਸਰ ਉਸ ਜ਼ਮਾਨੇ 'ਚ ਪੈਸੇ ਦੀ ਕਮੀ ਕਰਕੇ ਇਹੋ ਜਿਹੇ ਕੰਮ ਬੰਦ ਹੋ ਜਾਂਦੇ ਸੀ।
ਹੂੰ
ਪਰ ਸ਼ੁਰੂ ਹੋਣਾ ਹੀ ਬਹੁਤ ਵੱਡੀ ਗੱਲ ਸੀ। ਕੁਝ ਸਮੇਂ ਲਈ ਤਾਂ ਆਵਾਜ਼ ਬਣਿਆ ਹੀ ਹੋਵੇਗਾ। ਇਹ ਵੀ ਸੁਲੇਖ ਜੀ ਦੇ ਮਿਸ਼ਨ ਦਾ ਹੀ ਹਿੱਸਾ ਸੀ, ਪਹਿਲਾਂ ਅਨੁਵਾਦ, ਫਿਰ ਅਖਬਾਰ।
ਤੇ ਬਾਬਾ ਸਾਹਿਬ ਨਾਲ ਸਿਰਫ ਚਿੱਠੀ ਪੱਤਰ ਨਹੀਂ, ਮੁਲਾਕਾਤ ਵੀ ਹੋਈ। ਸਤਾਈ ਅਕਤੂਬਰ ਉੱਨੀ ਸੌ ਇਕਵੰਜਾ ਨੂੰ ਜਦੋਂ ਬਾਬਾ ਸਾਹਿਬ ਪਹਿਲੀ ਵਾਰ ਜਲੰਧਰ ਆਏ ਤਾਂ ਬਹੁਤ ਵੱਡਾ ਇਕੱਠ ਹੋਇਆ ਸੀ।
ਹਾਂਜੀ, ਬੂਟਾ ਮੰਡੀ ਵਾਲਾ ਮਸ਼ਹੂਰ ਜਲਸਾ।
ਹਾਂਜੀ, ਤੇ ਉਸ ਇਤਿਹਾਸਿਕ ਮੌਕੇ ਤੇ ਸਟੇਜ ਸਕੱਤਰ ਦੀ ਜ਼ਿੰਮੇਵਾਰੀ ਸ਼੍ਰੀ ਕੇਸੀ ਸੁਲੇਖ ਨੇ ਨਿਭਾਈ ਸੀ। ਇਹ ਵੀ ਤਾਂ ਬਹੁਤ ਵੱਡੇ ਮਾਣ ਵਾਲੀ ਗੱਲ ਰਹੀ ਹੋਵੇਗੀ।
ਬਹੁਤ ਵੱਡੀ ਗੱਲ।
ਬਾਬਾ ਸਾਹਿਬ ਦੀ ਮੌਜੂਦਗੀ 'ਚ ਸਟੇਜ ਚਲਾਉਣੀ, ਇਸ ਤੋਂ ਪਤਾ ਲੱਗਦਾ ਹੈ ਕਿ ਉਦੋਂ ਤੱਕ ਸੁਲੇਖ ਜੀ ਪੰਜਾਬ 'ਚ, ਖਾਸ ਕਰਕੇ ਦੁਆਬੇ 'ਚ ਇੱਕ ਮੰਨੇ ਪਰਮੰਨੇ ਭਰੋਸੇਯੋਗ ਨੌਜਵਾਨ ਆਗੂ ਬਣ ਚੁੱਕੇ ਸੀ। ਇਹ ਸਿਰਫ ਬੋਲਣ ਦੀ ਕਲਾ ਨਹੀਂ, ਸਗੋਂ ਸਾਰੇ ਪ੍ਰੋਗਰਾਮ ਨੂੰ ਸੰਭਾਲਣ ਦੀ ਸਮਰੱਥਾ ਦਾ ਵੀ ਸਬੂਤ ਸੀ।
ਹੂੰ ਫਿਰ ਅਗਲੇ ਸਾਲ ਉੱਨੀ ਸੌ ਬਵੰਜਾ 'ਚ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ ਤੇ ਲਗਭਗ ਤੈਂਤੀ ਸਾਲ ਨੌਕਰੀ ਕੀਤੀ। ਉੱਨੀ ਸੌ ਪਚਾਸੀ 'ਚ E T O ਯਾਨੀ ਕਿ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਦੇ ਅਹੁਦੇ ਤੋਂ ਰਿਟਾਇਰ ਹੋਏ।
ਹਾਂਜੀ।
ਪਰ ਇੱਥੇ ਸਵਾਲ ਉੱਠਦਾ ਹੈ, ਇੱਕ ਪਾਸੇ ਸਰਕਾਰੀ ਨੌਕਰੀ, ਦੂਜੇ ਪਾਸੇ ਅੰਬੇਡਕਰੀ ਲਹਿਰ, ਇਹ ਦੋਵੇਂ ਕਿਵੇਂ ਚੱਲੇ ਨਾਲੋਂ ਨਾਲ? ਸਰਕਾਰੀ ਨੌਕਰੀ 'ਚ ਤਾਂ ਬੰਦਿਸ਼ਾਂ ਹੁੰਦੀਆਂ ਨੇ।
ਹਾਂ, ਇਹ ਬਹੁਤ ਅਹਿਮ ਨੁਕਤਾ ਹੈ। ਤੇਤੀ ਸਾਲ ਬਹੁਤ ਲੰਮਾ ਸਮਾਂ ਹੁੰਦਾ। ਸਰੋਤ ਬਹੁਤਾ ਨਹੀਂ ਦੱਸਦੇ ਕਿ ਉਹਨਾਂ ਨੇ ਇਹ ਸੰਤੁਲਨ ਕਿਵੇਂ ਬਣਾਇਆ, ਪਰ ਇੱਕ ਗੱਲ ਸਾਫ਼ ਹੈ ਕਿ ਉਹਨਾਂ ਨੇ ਆਪਣਾ ਮਿਸ਼ਨ, ਖਾਸ ਕਰਕੇ ਲਿਖਣ ਦਾ ਕੰਮ, ਕਦੇ ਨਹੀਂ ਛੱਡਿਆ।
ਅੱਛਾ।
ਇਸ ਤੋਂ ਇਹੀ ਲੱਗਦਾ ਹੈ ਕਿ ਇੱਕ ਤਾਂ ਮਿਸ਼ਨ ਪ੍ਰਤੀ ਲਗਨ ਬਹੁਤ ਪੱਕੀ ਸੀ, ਦੂਜਾ ਸ਼ਾਇਦ ਨੌਕਰੀ ਨੇ ਇੱਕ ਆਰਥਿਕ ਸਥਿਰਤਾ ਦਿੱਤੀ ਜਿਸ ਨਾਲ ਉਹ ਲਿਖਣ ਪੜ੍ਹਨ ਦਾ ਕੰਮ ਆਰਾਮ ਨਾਲ ਕਰ ਸਕੇ।
ਹੋ ਸਕਦਾ।
ਤੇ ਤੀਜਾ, ਹੋ ਸਕਦਾ ਹੈ ਉਹਨਾਂ ਨੇ ਆਪਣੀ ਸਰਗਰਮੀ ਥੋੜ੍ਹੀ ਬਦਲੀ ਹੋਵੇ, ਮਤਲਬ ਸਿੱਧੀ ਸਿਆਸੀ ਲਾਮਬੰਦੀ ਦੀ ਥਾਂ ਲਿਖਣ ਤੇ ਵਿਚਾਰਧਾਰਕ ਕੰਮ ਤੇ ਜ਼ਿਆਦਾ ਜ਼ੋਰ ਦਿੱਤਾ ਹੋਵੇ, ਤਾਂ ਕਿ ਨੌਕਰੀ ਦੇ ਨਿਯਮ ਵੀ ਨਾ ਟੁੱਟਣ। ਪਰ ਦੋਵੇਂ ਕੰਮ ਇੰਨੇ ਸਾਲ ਨਿਭਾਉਣੇ, ਇਹ ਉਹਨਾਂ ਦੀ ਸਮਰੱਥਾ ਦੱਸਦਾ ਹੈ।
ਤੇ ਲਿਖਣਾ ਤਾਂ ਸੱਚਮੁੱਚ ਉਹਨਾਂ ਦੀ ਵਿਰਾਸਤ ਦਾ ਸਭ ਤੋਂ ਵੱਡਾ ਹਿੱਸਾ ਹੈ। ਰਿਟਾਇਰਮੈਂਟ ਤੋਂ ਬਾਅਦ ਤਾਂ ਪੂਰੀ ਤਰ੍ਹਾਂ ਇਸੇ ਕੰਮ 'ਚ ਲੱਗ ਗਏ, ਪਰ ਨੌਕਰੀ ਵੇਲੇ ਵੀ ਲਿਖਦੇ ਰਹੇ, ਲੇਖ ਛਪਦੇ ਰਹਿੰਦੇ ਸੀ ਅਖਬਾਰਾਂ 'ਚ। ਮੁੱਖ ਵਿਸ਼ੇ ਕੀ ਹੁੰਦੇ ਸੀ ਉਹਨਾਂ ਦੇ ਲਿਖਣ ਦੇ?
ਮੁੱਖ ਤੌਰ ਤੇ ਤਿੰਨ ਚੀਜ਼ਾਂ ਦੁਆਲੇ ਉਹਨਾਂ ਦੀ ਲਿਖਤ ਘੁੰਮਦੀ ਸੀ। ਇੱਕ ਤਾਂ ਬਾਬਾ ਸਾਹਿਬ ਅੰਬੇਡਕਰ, ਉਹਨਾਂ ਦਾ ਜੀਵਨ, ਉਹਨਾਂ ਦੇ ਵਿਚਾਰ, ਉਹਨਾਂ ਦਾ ਮਿਸ਼ਨ।
ਹਾਂਜੀ।
ਦੂਜਾ ਬੁੱਧ ਧਰਮ, ਖਾਸ ਕਰਕੇ ਬਾਬਾ ਸਾਹਿਬ ਦੇ ਧਰਮ ਬਦਲਣ ਦੇ ਫੈਸਲੇ ਦੇ ਸੰਦਰਭ 'ਚ।
ਅੱਛਾ।
ਤੇ ਤੀਜਾ ਸਤਿਗੁਰੂ ਰਵਿਦਾਸ ਜੀ, ਉਹਨਾਂ ਦੀ ਬਾਣੀ, ਉਹਨਾਂ ਦਾ ਕ੍ਰਾਂਤੀਕਾਰੀ ਸੁਨੇਹਾ ਤੇ ਆਦਿ ਧਰਮ ਲਹਿਰ ਨਾਲ ਉਸ ਦਾ ਸਬੰਧ। ਉਹ ਸਿਰਫ ਸਿਧਾਂਤਿਕ ਗੱਲਾਂ ਨਹੀਂ, ਇਤਿਹਾਸ, ਸੰਵਿਧਾਨ ਤੇ ਮੌਜੂਦਾ ਮਸਲਿਆਂ ਤੇ ਵੀ ਖੁੱਲ੍ਹ ਕੇ ਲਿਖਦੇ ਸੀ।
ਆਪਾਂ ਉਹਨਾਂ ਦੀਆਂ ਕੁਝ ਕਿਤਾਬਾਂ ਦੇ ਨਾਂ ਦੇਖਦੇ ਹਾਂ, ਕਾਫੀ ਲੰਬੀ ਸੂਚੀ ਹੈ। ਮਹਾਤਮਾ ਗਾਂਧੀ ਤੇ ਅਛੂਤਾਂ ਦੀ ਆਜ਼ਾਦੀ, ਇਹ ਤਾਂ ਉਹੀ ਉਰਦੂ ਅਨੁਵਾਦ ਹੋ ਗਿਆ।
ਹਾਂਜੀ, ਜਿਹੜਾ ਉੱਨੀ ਸਾਲ ਦੀ ਉਮਰ 'ਚ ਕੀਤਾ ਸੀ।
ਫਿਰ ਅੰਬੇਡਕਰਵਾਦ, ਪੀੜਿਤ ਭਾਰਤ ਦੀ ਆਖਰੀ ਉਮੀਦ।
ਇਹ ਸਿਰਲੇਖ ਹੀ ਦੱਸਦਾ ਹੈ ਕਿ ਅੰਬੇਡਕਰਵਾਦ ਦੀ ਅਹਿਮੀਅਤ ਤੇ ਹੋਵੇਗੀ।
ਡਾਕਟਰ ਅੰਬੇਡਕਰ ਕੀ ਦ੍ਰਿਸ਼ਟੀ ਮੇਂ ਸੰਵਿਧਾਨ, ਇਹ ਹਿੰਦੀ ਅਨੁਵਾਦ ਸੀ, ਯਾਨੀ ਹੋਰ ਭਾਸ਼ਾਵਾਂ ਤੋਂ ਵੀ ਕੰਮ ਲੈ ਰਹੇ ਸੀ।
ਹਾਂ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚੇ।
ਸ਼ੋਰੀ ਬੇਨਕਾਬ, ਪੰਜਾਬੀ, ਪਤਾ ਨਹੀਂ ਸ਼ਾਇਦ ਕਿਸੇ ਸਮਾਜਿਕ ਬੁਰਾਈ ਬਾਰੇ ਹੋਵੇ।
ਹੋ ਸਕਦਾ ਹੈ।
ਦਲਿਤ ਕਿੰਨੇ ਸੁਰੱਖਿਅਤ, ਕਿੰਨੇ ਸੱਚ ਦੇ ਮੂੰਹ ਵਿੱਚ, ਇਹ ਮੌਜੂਦਾ ਹਾਲਾਤ ਤੇ ਟਿੱਪਣੀ ਲੱਗਦੀ ਹੈ।
ਬਿਲਕੁਲ।
ਆਦਿ ਧਰਮ ਮੰਗੂਰਾਮ ਅਤੇ ਡਾਕਟਰ ਅੰਬੇਡਕਰ, ਇਹ ਪੰਜਾਬ ਦੇ ਇਤਿਹਾਸ ਨਾਲ ਜੋੜਦੀ ਹੋਵੇਗੀ ਲਹਿਰ ਨੂੰ।
ਯਕੀਨਨ।
ਮੇਰਾ ਜੀਵਨ ਸਫ਼ਰ ਅੰਬੇਡਕਰ ਮਿਸ਼ਨ ਦੀ ਰਾਹ, ਇਹ ਉਹਨਾਂ ਦੀ ਸਵੈ ਜੀਵਨੀ, ਹਿੰਦੀ ਤੇ ਪੰਜਾਬੀ ਦੋਵਾਂ 'ਚ। ਇਹ ਤਾਂ ਬਹੁਤ ਕੀਮਤੀ ਹੋਵੇਗੀ।
ਬਹੁਤ ਜ਼ਿਆਦਾ। ਆਪਣੇ ਜੀਵਨ ਤੇ ਲਹਿਰ ਬਾਰੇ ਖੁਦ ਲਿਖਣਾ ਵੱਡੀ ਗੱਲ ਹੈ। ਫਿਰ ਇੱਕ ਅੰਗਰੇਜ਼ੀ 'ਚ ਵੀ ਹੈ, Why Ambedkar Embraced Buddhism and Not Sikhism। ਇਹ ਤਾਂ ਕਾਫੀ ਮਤਲਬ ਅਹਿਮ ਵਿਸ਼ਾ ਹੈ ਜਿਸ ਤੇ ਬਹੁਤ ਬਹਿਸ ਹੁੰਦੀ ਹੈ।
ਹਾਂਜੀ, ਇਹ ਉਹਨਾਂ ਦੀ ਖੋਜ ਤੇ ਵਿਸ਼ਲੇਸ਼ਣ ਦੀ ਗਹਿਰਾਈ ਦੱਸਦੀ ਹੈ।
ਤੇ ਆਖਰੀ, ਹਨੇਰੇ ਵਿੱਚ ਅੰਬੇਡਕਰੀ ਕਿਰਨਾਂ, ਹਿੰਦੀ ਪੰਜਾਬੀ, ਸ਼ਾਇਦ ਲੇਖਾਂ ਦਾ ਸੰਗ੍ਰਹਿ ਹੋਵੇ। ਸੱਚਮੁੱਚ ਬਹੁਤ ਪ੍ਰਭਾਵਸ਼ਾਲੀ ਕੰਮ ਹੈ।
ਬਿਨਾਂ ਸ਼ੱਕ। ਤੇ ਗੱਲ ਸਿਰਫ ਗਿਣਤੀ ਦੀ ਨਹੀਂ, ਵਿਸ਼ੇ ਦੇਖੋ ਕਿੰਨੇ ਵੱਖ-ਵੱਖ ਨੇ ਤੇ ਭਾਸ਼ਾਵਾਂ ਉਰਦੂ, ਪੰਜਾਬੀ, ਹਿੰਦੀ, ਅੰਗਰੇਜ਼ੀ, ਮਤਲਬ ਉਹ ਹਰ ਕਿਸੇ ਤੱਕ ਪਹੁੰਚਣਾ ਚਾਹੁੰਦੇ ਸੀ।
ਹਾਂ, ਉਹਨਾਂ ਦੀਆਂ ਲਿਖਤਾਂ ਸਿਰਫ ਭਾਵੁਕ ਨਹੀਂ, ਤੱਥਾਂ ਤੇ ਦਲੀਲਾਂ ਨਾਲ ਭਰਪੂਰ ਹੁੰਦੀਆਂ ਸਨ। ਉਹਨਾਂ ਨੇ ਬਾਬਾ ਸਾਹਿਬ ਦੇ ਕੰਮ ਨੂੰ ਪੰਜਾਬ ਦੇ ਲੋਕਾਂ ਲਈ ਸਮਝਣਯੋਗ ਬਣਾਇਆ, ਆਦਿ ਧਰਮ ਵਰਗੇ ਸਥਾਨਕ ਸੰਦਰਭ ਨਾਲ ਜੋੜਿਆ। ਉਹ ਅਸਲ 'ਚ ਉਹੀ ਕੰਮ ਕਰ ਰਹੇ ਸੀ ਜਿਸ ਦੀ ਲੋੜ ਬਾਬਾ ਸਾਹਿਬ ਨੇ ਉੱਨੀ ਸੌ ਅਠਤਾਲੀ 'ਚ ਦੱਸੀ ਸੀ, ਗਿਆਨ ਤੇ ਅਗਵਾਈ ਦੇਣਾ।
ਸ਼੍ਰੀ ਕੇ ਸੀ ਸੁਲੇਖ ਜੀ ਨੇ ਬਹੁਤ ਲੰਮੀ ਉਮਰ ਪਾਈ, ਲਗਭਗ ਨੜਿੰਨਵੇਂ ਸਾਲ। ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਹ ਚੰਡੀਗੜ੍ਹ 'ਚ ਸੈਕਟਰ ਪੰਦਰਾਂ ਏ 'ਚ ਆਪਣੇ ਘਰ ਸਦੀਵੀ ਵਿਛੋੜਾ ਦੇ ਗਏ।
ਹਾਂਜੀ, ਇੱਕ ਪੂਰਾ ਯੁੱਗ ਸੀ ਉਹ। ਉਹਨਾਂ ਦੇ ਜਾਣ ਨਾਲ ਅੰਬੇਡਕਰੀ ਹਲਕਿਆਂ 'ਚ ਬਹੁਤ ਵੱਡਾ ਖਲਾ ਆਇਆ।
ਹੂੰ
ਕਈ ਲੋਕਾਂ ਨੇ, ਜਿਵੇਂ ਇੰਜੀਨੀਅਰ Hardip Singh Chumber, ਸਰਦਾਰ ਫਤਿਹਜੰਗ ਸਿੰਘ, ਉਹਨਾਂ ਨੂੰ ਯਾਦ ਕਰਦਿਆਂ ਕਿਹਾ ਕਿ ਉਹ ਬਾਬਾ ਸਾਹਿਬ ਦੇ ਸਾਥੀ ਸਨ, ਮਿਸ਼ਨ ਦੇ ਸੱਚੇ ਸਿਪਾਹੀ ਸਨ।
ਅੱਛਾ।
ਤੇ ਇਹ ਸਿਰਫ ਕਹਿਣ ਦੀਆਂ ਗੱਲਾਂ ਨਹੀਂ, ਇਹ ਉਹਨਾਂ ਦੇ ਕੰਮ ਦਾ ਸੱਚਾ ਮੁਲਾਂਕਣ ਹੈ। ਸ਼੍ਰੀ ਚੁੰਬਰ ਨੇ ਤਾਂ ਦੱਸਿਆ ਕਿ ਹਾਲੇ ਕੁਝ ਸਾਲ ਪਹਿਲਾਂ ਤੱਕ ਵੀ ਸੁਲੇਖ ਜੀ ਉਹਨਾਂ ਨੂੰ ਫੋਨ ਕਰਕੇ ਉਹਨਾਂ ਦੀਆਂ ਲਿਖਤਾਂ ਬਾਰੇ ਗੱਲ ਕਰਦੇ ਸੀ, ਹੌਸਲਾ ਦਿੰਦੇ ਸੀ।
ਵਾਹ, ਆਖਰੀ ਸਮੇਂ ਤੱਕ ਸਰਗਰਮ।
ਬਿਲਕੁਲ। ਇਸ ਤੋਂ ਪਤਾ ਲੱਗਦਾ ਕਿ ਉਹ ਅਗਲੀ ਪੀੜ੍ਹੀ ਨੂੰ ਤਿਆਰ ਕਰਨ ਦਾ ਮਹੱਤਵ ਸਮਝਦੇ ਸੀ। ਸਿਰਫ ਲਿਖਿਆ ਹੀ ਨਹੀਂ, ਨਵੇਂ ਲੇਖਕਾਂ ਨੂੰ ਪ੍ਰੇਰਿਤ ਵੀ ਕੀਤਾ। ਉਹਨਾਂ ਦਾ ਸੰਸਕਾਰ ਫਿਰ ਸਤਾਰਾਂ ਅਕਤੂਬਰ ਨੂੰ ਸੈਕਟਰ ਪੱਚੀ ਚੰਡੀਗੜ੍ਹ 'ਚ ਹੋਇਆ।
ਤਾਂ ਫਿਰ ਜਦੋਂ ਆਪਾਂ ਸ਼੍ਰੀ ਸੁਲੇਖ ਦੇ ਪੂਰੇ ਜੀਵਨ ਨੂੰ ਦੇਖਦੇ ਹਾਂ ਤਾਂ ਕੀ ਸਿੱਟਾ ਕੱਢ ਸਕਦੇ ਹਾਂ? ਕੀ ਨਿਚੋੜ ਹੈ ਇਸ ਸਾਰੀ ਗੱਲ ਦਾ?
ਮੇਰੇ ਖਿਆਲ 'ਚ ਸਭ ਤੋਂ ਵੱਡੀ ਗੱਲ ਹੈ ਲਗਾਤਾਰਤਾ, ਕਮਿਟਮੈਂਟ। ਇੱਕ ਬੰਦਾ ਆਪਣੀ ਪੂਰੀ ਜ਼ਿੰਦਗੀ, ਲਗਭਗ ਅੱਸੀ ਸਾਲ, ਇੱਕ ਮਕਸਦ ਨੂੰ ਦੇ ਦੇ।
ਹਾਂ, ਇਹ ਬਹੁਤ ਵੱਡੀ ਗੱਲ ਹੈ।
ਉਹਨਾਂ ਨੇ ਕਿੰਨੇ ਰੂਪ ਬਦਲੇ, ਪਹਿਲਾਂ ਨੌਜਵਾਨ ਕਾਰਕੁਨ, ਫਿਰ ਅਨੁਵਾਦਕ, ਪੱਤਰਕਾਰ, ਸਰਕਾਰੀ ਅਫਸਰ ਤੇ ਸਭ ਤੋਂ ਵੱਧ ਕੇ ਇੱਕ ਲੇਖਕ ਤੇ ਚਿੰਤਕ।
ਉਹਨਾਂ ਨੇ ਦਿਖਾਇਆ ਕਿ ਸਮਾਜ ਲਈ ਕੰਮ ਕਰਨ ਦੇ ਕਈ ਤਰੀਕੇ ਹੁੰਦੇ ਨੇ, ਕਦੇ ਸਿੱਧਾ ਐਕਸ਼ਨ, ਕਦੇ ਸੰਗਠਨ, ਕਦੇ ਕਲਮ ਦੀ ਤਾਕਤ।
ਤੇ ਬਾਬਾ ਸਾਹਿਬ ਨਾਲ ਉਹਨਾਂ ਦਾ ਸਿੱਧਾ ਰਾਬਤਾ, ਭਾਵੇਂ ਚਿੱਠੀਆਂ ਰਾਹੀਂ ਜਾਂ ਜਲੰਧਰ ਵਾਲੀ ਮੁਲਾਕਾਤ, ਇਹ ਉਹਨਾਂ ਦੇ ਕੰਮ ਨੂੰ ਹੋਰ ਵੀ ਖਾਸ ਬਣਾਉਂਦਾ ਹੈ।
ਹੂੰ
ਉਹ ਉਸ ਪੀੜ੍ਹੀ ਚੋਂ ਸਨ ਜਿਨ੍ਹਾਂ ਨੇ ਬਾਬਾ ਸਾਹਿਬ ਤੋਂ ਸਿੱਧੀ ਪ੍ਰੇਰਣਾ ਲਈ।
ਹਾਂਜੀ, ਤੇ ਵੱਖਰੇ ਵੱਖ ਭਾਸ਼ਾਵਾਂ 'ਚ ਉਹਨਾਂ ਦਾ ਕੰਮ, ਇਸ ਨੇ ਪੰਜਾਬ 'ਚ ਅੰਬੇਡਕਰੀ ਸੋਚ ਨੂੰ ਫੈਲਾਉਣ 'ਚ ਬਹੁਤ ਮਦਦ ਕੀਤੀ। ਉਹਨਾਂ ਦੀ ਵਿਰਾਸਤ ਸਿਰਫ ਕਿਤਾਬਾਂ 'ਚ ਨਹੀਂ, ਉਹਨਾਂ ਲੋਕਾਂ 'ਚ ਵੀ ਹੈ ਜਿਨ੍ਹਾਂ ਨੂੰ ਉਹਨਾਂ ਨੇ ਪ੍ਰੇਰਿਤ ਕੀਤਾ।
ਬਿਲਕੁਲ।
ਤੇ ਅਖੀਰ 'ਚ ਨਾ ਇੱਕ ਸਵਾਲ ਸੋਚਣ ਲਈ ਰਹਿ ਜਾਂਦਾ ਹੈ। ਸ਼੍ਰੀ ਸੁਲੇਖ ਦਾ ਸਫ਼ਰ ਬਾਲ ਸਭਾ ਤੋਂ ਸ਼ੁਰੂ ਹੋ ਕੇ ਲਹਿਰ ਦੇ ਇੰਨੇ ਵੱਡੇ ਬਜ਼ੁਰਗ ਚਿੰਤਕ ਬਣਨ ਤੱਕ ਦਾ, ਇਹ ਸਾਨੂੰ ਕੀ ਦੱਸਦਾ ਹੈ?
ਹੂੰ।
ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਜਿਹੜੀਆਂ ਸਮਾਜਿਕ ਬਦਲਾਅ ਦੀਆਂ ਲਹਿਰਾਂ ਹੁੰਦੀਆਂ ਨੇ, ਉਹਨਾਂ 'ਚ ਇੱਕ ਵਿਅਕਤੀ ਸਮੇਂ ਨਾਲ ਕਿਵੇਂ ਬਦਲਦਾ ਹੈ, ਕਿਹੜੀਆਂ-ਕਿਹੜੀਆਂ ਭੂਮਿਕਾਵਾਂ ਨਿਭਾਉਂਦਾ ਹੈ, ਕਦੇ ਜ਼ਮੀਨੀ ਕਾਰਕੁਨ, ਕਦੇ ਬੁੱਧੀਜੀਵੀ, ਕਦੇ ਨਵੀਂ ਪੀੜ੍ਹੀ ਦਾ ਰਾਹ ਦਸੇਰਾ।
ਹਾਂ, ਇਹ ਤਾਂ ਹੈ।
ਤੇ ਸ਼੍ਰੀ ਸੁਲੇਖ ਵਰਗੇ ਲੋਕਾਂ ਦੇ ਜੀਵਨ ਨੂੰ, ਉਹਨਾਂ ਦੇ ਕੰਮ ਨੂੰ, ਉਹਨਾਂ ਦੀਆਂ ਮੁਸ਼ਕਲਾਂ ਨੂੰ, ਕਾਮਯਾਬੀਆਂ ਨੂੰ ਜੇ ਅਸੀਂ ਸਹੀ ਤਰੀਕੇ ਨਾਲ ਰਿਕਾਰਡ ਕਰੀਏ, ਤਾਂ ਸਾਨੂੰ ਇਹਨਾਂ ਲੰਮੀਆਂ ਸਮਾਜਿਕ ਲਹਿਰਾਂ ਦੇ ਚੱਲਣ ਦੇ ਤਰੀਕੇ ਨੂੰ, ਉਹਨਾਂ ਦੇ ਵਿਕਾਸ ਨੂੰ ਸਮਝਣ 'ਚ ਕਿੰਨੀ ਮਦਦ ਮਿਲ ਸਕਦੀ ਹੈ। ਇਹ ਸਵਾਲ ਸਾਨੂੰ ਆਪਣੇ ਇਤਿਹਾਸ ਨੂੰ ਹੋਰ ਗੌਰ ਨਾਲ ਦੇਖਣ ਲਈ ਪ੍ਰੇਰਿਤ ਕਰਦਾ ਹੈ।